ਇਹ ਸਾਰੇ ਨੂੰ ਹੋਈ ਕਿੱਥੇ ਕੰਮ ਇਹ ਸਿੰਘ ਜੀ ਤੂੰ ਕੀ ਨਹੀਂ ਦਿੰਦੀ ਦਾਰੂ? ਮੇਰਾ ਸਾਲਾ ਤੀਵੀਂ ਤੋਂ ਡਰਦਾ। ਚੱਲ ਰੋਟੀ ਲੈ ਗਿਆ ਰੋਟੀ ਇਹ ਜਿਹੜੇ ਰੋਟੀ ਰੋਟੀ ਕਹਿੰਦਾ ਮੈਂ।
ਨਾ ਆ ਗਿਆ ਕੰਜਰਾ ਤੂੰ, ਫੇਰ ਡੱਕ ਕੇ ਆ ਗਿਆ।
ਬੰਨਾ ਮਾਰੋ ਸਹੀ ਬੋਲ ਪਪੜਾ।
ਆ ਸੁਣਦੇ ਨੀ ਜੀ, ਕਿੱਥੇ ਆ? ਆ ਸੁਣਦੇ ਨੀ ਜੀ?
ਹਾਂ।
ਆ ਦੇਖ ਲੋ, ਆ ਗਿਆ ਡੱਕ ਕੇ।
ਉਹ ਫੇਰ ਡੱਕ ਕੇ ਆ ਗਿਆ ਤੂੰ?
ਕੌਣ?
ਤੂੰ।
ਛੋਛਣਾ।
ਹੋਰ ਆ ਜਾ, ਬੋਤਲ ਅੱਧੀ ਹੋਈ ਪਈ ਆ।
ਸਿੱਧਾ ਤਾਂ ਛੁੰਛਣਾ ਹੀ ਕਹਿੰਦਾ ਇਹ।
ਇਹ ਤਾਂ ਨਵੀਂ ਆ, ਨਵੀਂ ਆ, ਨਵੀਂ।
ਨਵੀਂ ਫਿਰ ਕੀ ਕਰਾਉਣਾ ਸੀ ਇਹ ਤੋਂ?
ਐ ਪੀਵਾਂਗੇ, ਹੋਰ ਕੀ ਕਰਾਂਗੇ?
ਮੈਂ ਤਾਂ ਸਾਰੀ ਉਮਰ ਨਾ ਇਹਨਾਂ ਦੇ ਮੂੰਹ ਤਲੇ ਲੀੜੇ ਧੋਂਦੀ ਮਰ ਜੂੰਗੀ। ਆ ਇੱਕ ਇਹਦੇ, ਆ ਇੱਕ ਜੇਠ ਮੇਰਾ।
ਅਮਰਾ ਦੇ ਮੈਂ ਨਾ ਤੀਵੀਂ ਪਿੱਛੇ ਲੱਗ ਗਿਆ ਭੈਣ ਦਾ ਜਾਰ।
ਤੂੰ ਬਾਇਆ ਬਾਇਆ, ਮੈਂ ਤਾਂ ਲੱਪੜ ਨਾ ਖਾ ਲਈ।
ਧਾਰੀ ਦੇ ਦੇ ਦੋ ਤਿੰਨ, ਮੈਂ ਤਾਂ ਕਹਿੰਨੀ ਆ।
ਆ ਲੜਾ ਦੇ।
ਪੀ ਕੇ ਪੈ ਜਾ ਆਪਦਾ।
ਤੂੰ ਆ ਕੇ ਕੱਲ ਦੇ ਸਾਨੂੰ ਰਲਾਉਣ ਲੱਗ ਗਈ।
ਪੀਲੀ ਖਾ ਲਈ ਹੁਣ।
ਨਨੋ ਨਾਜੀ ਬਾਜ ਨਿਕਲਦੀ ਨਹੀਂ, ਦੇਖ ਇਹਦੇ ਮੂੰਹ ਚੋਂ ਸਮੈਲ ਤੇ ਕਿੱਡੀ ਗੰਦੀ ਮਾਰਦੀ ਐ।
ਦੇਖ ਲੈ, ਦੇਖ ਲੈ।
ਪੀਲੀ ਖਾ ਲਈ, ਪੈ ਜਾ ਆਪਦਾ।
ਰੋਟੀ
ਰੋਟੀ ਦੇ ਦਿੰਦੀ ਆ।
ਹੈ ਨੀ ਰੋਟੀ ਰੋਟੀ, ਹੈ ਨੀ ਰੋਟੀ ਰੋਟੀ।
ਰੋਟੀ ਲੈ ਗਿਆ ਕੁੜੀ ਜੀ। ਆ ਦੇਖ।
ਮੂਤ ਪੀ ਕੇ ਆਏ ਨਾ ਘਰੇ।
ਮੇਰਾ ਸਾਲਾ ਤੀਵੀਂ ਪਿੱਛੇ ਲੱਗਿਆ ਹੋਇਆ ਜੂੜਾ।
ਉਹ ਲੱਪੜ ਨਾ ਖਾ ਲਈ ਤੂੰ।
ਤੂੰ ਬਾਹਰ ਜਾ, ਬਾਹਰ ਜਾ, ਤੀਵੀਂ ਪਿੱਛੇ ਲੱਗਾ ਇਹ ਤਾਂ ਤਾਂ ਤੂੰ ਪੋਚੇ ਲਾਉਣਾ।
ਤੂੰ ਮੈਂ ਤਾਂ ਕੁਝ ਹੋਰ ਲਾਏਗਾ, ਲੱਪੜ ਸਿੱਟੂ ਕੰਨ ਤੇ। ਚੱਲ ਵੱਢ ਫਾਹਾ ਜੜ ਫੜਾ ਰੋਟੀ ਹੋਰ ਦੇ ਰੋਟੀ ਇਹਨੂੰ ਪਰਾਂ।
ਫਾਹਾ ਕੇ ਮੁਝੇ ਹਿੱਸਾ ਬੜਾ ਕੱਚ। ਨਾ ਗੰਜਾ
ਦੇਖਿਆ ਧਰਤੀ ਤੇ ਪੈਰ ਲੱਗਦਾ ਇਹਦਾ?
ਇਹਦਾ ਪੈਰ ਤਾਂ ਪਤਾ ਹੀ ਆ ਮੈਨੂੰ।
ਬਾਈ, ਗੰਜਾ। ਮੈਨੂੰ ਗੰਜਾ ਨਾਲ ਆਉਣਾ ਚਾਹੀਦਾ।
ਕੀ
ਕੋਈ ਨਾ ਗੰਡੇ ਭੇਜ ਦਾਂਗੇ ਤੈਨੂੰ।
ਗੰਜਾ, ਗੰਜਾ।
ਕਿਹੜਾ ਗੰਜਾ?
ਗੰਡੇ ਕਹਿੰਦਾ ਗੰਡੇ।
ਕੀ ਕਹਿੰਦਾ?
ਪਾ ਦੇ, ਪਾ ਦੇ,
ਗੰਡੇ ਨਾ ਤੈਨੂੰ ਹੁਣੀ ਲੱਸੀ ਲਿਆ ਕੇ ਦੇ ਦਾ ਰੇੜਕ
ਭਾਲਦਾ ਸਲਾਦ।
ਪਾ ਦੇ।
ਕੇ।
ਹਾਂ, ਤੂੰ ਤੀਵੀਂ ਬਾਜਾ।
ਮਤਲਬ ਲੱਪੜ ਖਾਏਗਾ।
ਇਹਦੇ ਧਾਰੀ ਦੇਣਾ ਇੱਕ, ਮੈਂ ਤਾਂ ਕਹਿੰਨੀ ਐ ਸੁਰਤ ਆ ਜਾਊ
ਉਹ ਇਹਦਾ
ਤੂੰ ਭਾਈ ਆ
ਇਹਨੂੰ।
ਕੀ ਪਤਾ।
ਮੇਰੇ ਕੱਪੜੇ ਜੇ ਧੋ ਦਿੰਦੀ।
ਲੈ ਆ ਇੱਕ ਹੋਰ ਆ ਗਿਆ।
ਉਹ ਤੂੰ ਖਾ ਜਾ ਤੇਰੇ ਕੱਪੜੇ। ਤੂੰ ਰੋਟੀ ਜਾ ਕੁੜੀਏ ਜੀ।
ਮੈਂ ਖੇਤ ਨੂੰ ਜਾਣਾ ਸੀ।
ਇਹਦੇ ਧਰਨਾ ਇੱਕ ਥੱਪੜ ਧਾਰੇ ਦੇ।
ਤੂੰ ਇਹਦੇ ਕੀ ਗੱਲ ਹੋ ਗਈ ਭਾਈ, ਇਹਨੂੰ ਥੱਪੜ ਕਿਉਂ ਕਿਵੇਂ?
ਓਏ ਰੋਜ਼ ਹੀ ਡੱਕ ਕੇ ਆ ਜਾਂਦਾ, ਕੀ ਕਰਾਂ ਯਾਰ, ਉੱਤੇ ਮੂੰਹ ਤੇ ਰਹਿੰਦਾ ਮੰਜਿਆਂ ਤੇ।
ਇਹਦਾ ਹੀ ਕਰਦੇ ਨੇ।
ਨਾ ਮੈਨੂੰ ਤਾਂ ਦੱਸ ਦੋ ਮੈਂ ਕੀ ਕਰਾਂ ਫਿਰ। ਕੱਫਣ ਲਿਆ ਆ ਵੀ ਧੋ ਦੇ
ਇਹਨੂੰ ਇਹਨੂੰ ਲਿਆ ਜੀ ਟੀਵੀ,
ਤੂੰ ਇਹਨੂੰ ਸਾਈਡ
ਚੱਕ।
ਇਹਨੂੰ ਇਹਨੂੰ ਟੀਵੀ ਲਿਆ ਜੀ।
ਤੇ ਧਰ ਦੇ, ਰੋਟੀ ਦੇ ਪਾ ਦੇ ਇਹਨਾਂ ਨੂੰ ਪਹਿਲਾਂ।
ਤੂੰ ਭਾਈ ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਕੱਫਣ ਕੁੱਫਣ ਨਾ ਕਰ, ਕੱਪੜਾ ਧੋਣਾ ਧੋ ਦਿਆ ਕਰ, ਨਹੀਂ ਠੀਕ ਹੈ।
ਮੇਰੇ ਤੋਂ ਨੀ ਧੁੱਪਦੇ ਤੁਹਾਡੇ।
ਇਹਦਾ ਨਾ ਮੇਰਾ ਸਾਰਾ ਸਿਰ ਚੜਾਈ ਜਾਂਦਾ।
ਹਾਂ, ਤੇਰੇ ਤੋਂ ਕਿਉਂ ਨਹੀਂ ਤਾਂ
ਐਂ ਕਰ, ਜਾ ਬਾਹਰ ਧੋਬੀ ਤੋਂ ਧਵਾ ਲਿਆ। ਐਡੀ ਵਿਹਲੀ ਨਹੀਂ ਹੈਗੀ ਮੈਂ।
ਕਿਵੇਂ ਤੁਹਾਡਾ ਕਿਵੇਂ ਤੁਹਾਡਾ ਤੂੰ ਉਦੋਂ ਹੌਲੀ
ਤੁਸੀਂ ਵਿੱਚ
ਨਹੀਂ ਫਿਰ ਅਸੀਂ
ਪਈ ਜੀ।
ਬਹਿ ਜਾ ਤੇ ਕੇ
ਗੱਲ ਬਹਿ ਜਾ ਓਏ, ਇੱਥੇ ਮਾਰੂ ਮੈਂ ਕੰਨ ਤੇ ਤੇਰੇ।
ਪੀ ਕੇ ਮੂੰਹ ਤਾਂ ਆ ਜਾਣਾ ਇੱਥੇ।
ਤੂੰ ਗੱਲ ਸੁਣ, ਫਿਰ ਦਸ ਲੱਖ ਰੁਪਇਆ ਅਸੀਂ ਇਸੇ ਕੰਮ ਤੇ ਲਾਇਆ ਸੀਗਾ ਵੀ ਤੂੰ
ਹਾਂ ਹਾਂ,
ਕਾਹ ਦਸ ਲੱਖ ਲਾਇਆ ਤੁਸੀਂ?
ਆ ਇਸੇ ਕੰਮ ਤੇ ਹੀ ਲਾਇਆ ਵੀ ਕੱਪੜੇ ਆ ਕੇ ਧੋਇਆ ਕਰੂ।
ਕੰਮ ਵਾਲੀ ਰੱਖ ਲਓ ਇੱਕ।
ਆ ਨੀ ਜਨਾਨਾ ਬੋਲਦਾ, ਜਨਾਨਾ ਜਨਾਨਾ
ਕੰਮ ਵਾਲੀ ਰੱਖਾਂਗੇ, ਤੈਨੂੰ ਕਾਹਦੇ ਖਾਤਰ ਲਿਆਂਦਾ ਸੀ?
ਤੁਹਾਨੂੰ ਕੋਈ ਕੁੜੀ ਨਹੀਂ ਦਿੰਦਾ, ਦਸ
ਮੇਰਾ ਸਾਲਾ
ਮੈਂ
ਲੱਖ ਲਾਇਆ ਤੁਸੀਂ।
ਹਾਂ,
ਲੱਪੜ ਨਾ ਖਾ ਲਈ।
ਕੁੱਤਾ ਜਨਾਨਾ।
ਆ ਦਿਓਰ ਨੇ, ਆ ਇੱਕ ਛੜਾ ਜੇਠ ਇਹਨੇ ਲੈ ਲਿਆ ਮੈਨੂੰ ਤਾਂ। ਆ ਸਾਰੀ ਉਮਰ ਦਾ ਇਹਨਾਂ ਨੇ ਕੱਫਣ ਧੋਣ ਜੋਗੀ ਰਹਿ ਗਈ। ਆਹੀ ਜੂਨ ਹੈ ਮੇਰੀ ਵੀ ਤੂੰ ਵੀ ਫੁੱਟ ਲੈ ਮੂੰਹ ਚ ਕੁਛ ਹੁਣ।
ਮੈਂ ਕੀ ਫੁੱਟਾਂ, ਜੇ ਜਿੰਨੀ ਤੇਰੀ ਜ਼ਬਾਨ ਚੱਲਦੀ ਉਹਨੇ ਹੱਥ ਚਲਾਵੇਂ ਤਾਂ ਆਪੀ ਨਾ ਖਾਇਆ ਹੱਥ ਝੇੜਾ ਪਵੇ।
ਬਸ ਹੋ ਗਿਆ, ਤੂੰ ਵੀ ਇਹਨਾਂ ਵੱਲ ਦਾ। ਖਾ ਲਈ ਤੂੰ ਵੀ ਰੋਟੀਆਂ ਅੱਜ ਸ਼ਾਮ ਨੂੰ ਮੇਰੀਆਂ, ਪਕਾ ਕੇ ਦਊਂ ਤੈਨੂੰ ਆਲੂ ਵਾਲੇ ਪਰੌਂਠੇ ਮੈਂ।
ਰੋਟੀ ਤਾਂ ਤੂੰ ਗਿਣੀ ਲਾਉਣੀ ਜਾਗ ਤੇ ਤੇ ਫੇਰਨ ਵਾਲੀ ਹੈ।
ਲੈ ਜਨਾਨਾ ਮੇਰਾ ਸਾਲਾ।
ਉਹ ਭਾਈ, ਤੁਸੀਂ ਨਾ ਮੈਨੂੰ ਸਾਰੇ ਲੁੱਟ ਕੇ ਖਾ ਕੇ ਭੈਣ ਨਹੀਂ, ਮੇਰੇ ਕੋਲ ਤਾਂ ਜਰਦੇ ਦੀ ਪੁੜੀ ਵਾਸਤੇ ਦਸ ਰੁਪਏ ਵੀ ਨਹੀਂ ਹੈਗੇ।
ਚੱਲ ਮੈਂ ਕਹਿਣਾ ਯਾਰ, ਕੱਪੜੇ ਧੋਊ ਨਾ ਉਹ ਰੋਟੀਆਂ ਲਾਊ।
ਮੈਨੂੰ ਤਾਂ
ਮੈਨੂੰ ਅੰਡਿਆਂ ਵਾਸਤੇ ਪੰਜ ਰੁਪਏ ਦਿੱਤੇ।
ਖਾ ਲਓ ਤੁਸੀਂ, ਮੈਂ ਬਾਅਦ ਚੋਂ ਕਹਿਣਾ ਉਹਨੂੰ ਕੱਪੜੇ ਧੋ ਦੂੰ।
ਰੋਟੀਆਂ ਤਾਂ ਲੰਘ ਜਾਣਗੀਆਂ, ਪਹਿਲਾਂ ਤੂੰ ਮੈਨੂੰ ਜਰਦੇ ਦੀ ਪੁੜੀ ਦਾ ਹੱਲ ਕਰਕੇ ਦੇ।
ਲੈ ਚੱਲ ਮੈਂ ਪੈਸੇ ਦਿੰਦਾ।
ਬਈ ਮੈਨੂੰ ਵੀ, ਮੈਂ ਵੀ ਅੰਡੇ ਦੇ ਦੇਣੇ ਦਸ ਰੁਪਏ।
ਦੇ ਦਸ ਰੁਪਏ ਯਾਰ।
ਚੱਲ ਤੂੰ ਲਿਆ ਵੀ ਜਾ।
ਜਿਹੜੇ ਜਿਹੜੇ ਮੇਰੇ ਕੋਲ ਭੈਣ ਪੰਜੀ ਦੱਸੀ ਹੁੰਦੀ ਆ, ਉਹ ਤੁਹਾਡੇ ਮੈਂ ਜਵਾਕਾਂ ਨੂੰ ਖਵਾ ਦਿੰਦਾ ਯਾਰ ਦੁਕਾਨ
ਵੱਡੇ
ਉਹ
ਤੇ।
ਦਸ ਰੁਪਏ।
ਤੂੰ ਕੋਈ ਨਾ ਬਾਅਦ ਚੋਂ ਤੜਕੇ ਲੈ ਲਈ ਓਏ।
ਉਹ ਮੈਂ ਅੰਡੇ ਦੇ ਦੇ ਕੇ ਆਉਣੇ ਆ।
ਕੋਈ ਨਾ ਦੇ ਆਊਂ ਮੈਂ ਆਪੀ, ਮੈਂ ਆਪੀ ਦੇ ਆਊਂ ਉੱਥੇ ਹੱਥ ਵਾਲੇ
ਯਾਰ ਸਾਲਾ ਮੇਰੀ ਜ਼ਮੀਨ ਚ ਬੜੀ ਤੂੰ।
ਆਪੀ ਦੇ ਆਊਂ ਮੈਂ। ਤੂੰ ਪਹਿਲਾਂ ਰੋਟੀਆਂ ਖਾ ਲਾ ਚੁੱਪ ਕਰਕੇ, ਨਾ ਪਕਾਈ ਮਾਰਿਆ ਕਰ ਵਾਲੀ।
ਰੋਟੀ ਕਿਹੜਾ ਦਿੰਦੇ ਆ? ਗੁਲਗੁਲੇ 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 ਤੂੰ ਖਾਇਆ ਉਹਦੇ।
ਮੈਂ ਕਹਿੰਦਾ ਇਹਨੂੰ ਗੁਲਗੁਲੇ ਦੇ ਹੀ ਨਾ ਦੇਈਏ ਯਾਰ।
ਹੋਰ ਯਾਰ ਇਹ ਲੋਟ ਹੀ ਨਹੀਂ ਆਉਂਦਾ।
ਹੈ ਚੱਲ ਓਏ
ਮੈਂ ਨਾ ਜਾਓ ਦਾ
ਇਹਨੂੰ ਦੇ
ਭੈਣ
ਦਾ।
ਹੈ।
ਦੇਖਾਂ ਐਵੇਂ ਮਰ ਮੁਰ ਤਾਂ ਨਹੀਂ ਗਿਆ, ਦੇਖਣਾ ਤਾਂ ਪਊਗਾ ਹੀ। ਵੇ ਦਿਓਰਾ, ਵੇ ਦਿਓਰਾ, ਓਏ ਉੱਠ ਜਾ ਓਏ, ਇਹ ਮਰ ਮੁਰ ਤਾਂ ਨਹੀਂ ਗਿਆ? ਮੈਨੂੰ ਤਾਂ ਲੱਗਦਾ ਮਰ ਗਿਆ ਇਹ। ਪਾਣੀ ਦੀ ਬਾਲਟੀ ਲਿਆਉਣੀ ਆ, ਐ ਨਹੀਂ ਉੱਠਦਾ ਇਹ ਕੰਜਰ। ਚਲੋ ਤਾਂ ਮੈਂ ਠਾਉਣੀ ਆ ਜੇ ਐ ਨਹੀਂ ਉੱਠਦਾ।
Oh, no, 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 no.
ਵੇ ਉੱਠ ਖੜ,
ਮੈਂ ਮੀਂਹ ਆ ਗਿਆ ਓਏ।
ਉੱਠ ਖੜ, ਆ ਗਈ ਸੁਰਤ ਤੈਨੂੰ?
ਨਹੀਂ ਸੁੱਟ ਲੈ।
ਕੰਜਰ ਦਾ ਨਾ ਹੋਵੇ ਤਾਂ।
ਪਾਣੀ ਪਤਾ।
ਵੀ ਯਾਰ ਰਾਤ ਤੈਨੂੰ ਉਠਾਇਆ ਤਾਂ ਉੱਠਿਆ ਨਹੀਂ, ਹੁਣ ਉੱਠ ਖੜਿਆ।
ਕੱਪੜੇ ਤਾਂ ਤੂੰ ਪਹਿਲਾਂ ਨਹੀਂ ਧੋ ਯਾਰ ਲਵੇਟ ਤੇ ਸੌ ਲੱਗੇ ਸੁੱਟਣ ਵਾਲੇ ਦਾ ਸਵਾਦ ਗਾਲ ਤਾਂ ਇੰਨਾ ਵਧੀਆ ਨੀਂਦ ਆਈ। ਮੈਂ ਤਾਂ ਕਹਿੰਦਾ ਨਹਾਤੀ ਨਹੀਂ ਸੀ ਤੂੰ, ਮੇਰਾ ਜਮਾ ਕਾਰਡ ਤੋੜਦਾ ਅੱਜ।
ਤੂੰ ਤਾਂ ਨਹੀਂ ਨਹਾਉਂਦਾ, ਫਿਰ ਮੇਰਾ ਤਾਂ ਫਰਜ਼ ਸੀ ਨਾ ਤੈਨੂੰ ਨਵਾਉਣ ਦਾ, ਨਾ ਤੇਰੀ ਸੁਰਤ ਟਿਕਾਣੇ ਲਿਆਉਣੀ ਸੀ।
ਕੱਪੜੇ ਤਾਂ ਤੂੰ ਧਵਾਏ ਨਹੀਂ ਜਾਂਦੇ, ਕੱਪੜੇ ਤਾਂ ਧਵਾਏ ਜਾਂਦੇ ਤੂੰ।
ਤੇਰਾ ਕੱਫਣ ਮੈਂ ਧੋਊਂਗੀ, ਕੋਈ ਨਾ। ਅੱਛਾ, ਹਜੇ ਹੋਰ ਮੂਤ ਪੀਣਾ ਤੂੰ?
ਹਾਂ।
ਕੋਈ ਨਾ, ਫਿਰ ਆਉਂਦੀ ਹੈ ਇੱਕ ਬਾਲਟੀ ਹੋਰ ਆਉਂਦੀ ਹੈ, ਫਿਰ ਪੀ ਤੂੰ।
ਕਿਉਂ? ਚੱਪਲ ਵੀ ਮੇਰੇ ਕੋਲ ਸਤਾਰਾਂ ਆਪਣਾ
ਹੁਣ ਤਾਂ ਪਾਣੀ ਪਾਇਆ ਸੀ, ਫਿਰ ਲਿਆ ਕੇ ਸਿੱਧਾ ਮੂੰਹ ਤੇ ਹੀ ਆਊਗਾ ਤੇਰੇ ਮੂੰਹ ਤੇ, ਐਵੇਂ ਐਂ ਹੀ ਆਊਗਾ ਸਿੱਧਾ ਐ।
ਆ ਹੋਰ ਵੀ
ਕੰਜਰ ਦਾ ਨਾ ਹੋਵੇ ਤਾਂ ਕਿੱਥੇ ਭੂੰਜੇ ਲਾਇਆ ਨਾ ਮੈਨੂੰ।
ਹੋਰ ਦਾ ਲਾਲਾ ਥੱਲੇ ਉਹ ਜਾਣਦਾ ਮੇਰਾ ਸਾਲਾ ਬੋਲਦਾ।
ਉਹ ਤੈਨੂੰ ਰਾਮ ਦੀ ਹੱਟੀ ਦਾ ਜਰਦਾ ਜੋੜਾਂ ਵਿੱਚ ਬਹਿ ਗਿਆ ਜੱਟ ਦੇ। ਉਹ ਤੇਲੂ ਰਾਮ ਦੀ ਹੱਟੀ ਦਾ ਜਰਦਾ ਜੋੜਾਂ ਵਿੱਚ ਬਹਿ ਗਿਆ ਜੱਟ ਦੇ। ਭੈਣ ਦਾ ਯਾਰ ਮਰੇ ਕੁੱਤੇ ਵਾਂਗੂ ਪਿਆ ਹੈਗਾ। ਓਏ ਹਾਂ, ਭੈਣ ਇਹਦਾ ਪਿਆ ਹੈਗਾ, ਇਹਦਾ ਦਾਜ ਮੈਂ ਲਾਉਣਾ। ਜਰਦੇ ਵਾਲਾ ਤਾਂ ਮਿਲਿਆ ਨਹੀਂ। ਬੋਤਲ ਲੈਨੇ ਆ, ਲਾਉਨੇ ਆ ਘੋਟੇ ਦੇ ਵਿੱਚ।
ਮੈਂ ਵੀ ਸਿਰੇ ਹੜ ਬੋਲ ਚੱਕ ਕੇ ਤੇ ਸੁੱਟ ਲੈ।
ਆ ਜਾਓ ਜੀ, ਆ ਜਾਓ, ਆ ਜਾਓ ਹੁਣ ਤੁਸੀਂ। ਆਹ ਦੇਖ ਲਓ ਲੱਛਣ ਇਹਦੇ, ਕੀ ਲੱਛਣ ਫੜੇ ਨੇ।
ਉਹ ਤੂੰ ਵੀ।
ਉਹ ਭਾਈ, ਮੈਂ ਤੈਨੂੰ ਕੀ ਕਹਤਾ?
ਆਹ ਦੇਖ ਲੈ, ਆਹ ਦੇਖ ਲੈ।
ਓਏ, ਮੇਰਾ ਸਾਲਾ ਬੋਤਲ ਲਿਆ ਆ।
ਉਹ ਮੇਰੇ ਕੋਲ ਕੁਛ ਨਹੀਂ ਹੈਗਾ।
ਮੈਂ ਤਾਂ ਕਿਹਾ ਸੀ ਕੱਲਾ ਆਹੀ ਇਹੋ ਜਿਹਾ, ਪਰ ਉਹ ਵੀ ਇਹੋ ਜਿਹਾ ਹੀ ਹੈ।
ਤੂੰ ਬਤੂਲ ਕੋਈ ਬੋਤਲ।
ਉਧਰ ਆ ਤੂੰ, ਉਧਰ ਆ।
ਉਹ ਮੇਰੇ ਕੋਲ ਨਹੀਂ ਹੈਗੀ ਬੋਤਲ ਭਾਈ।
ਉਹ ਦੇਖ ਲੈ, ਆ ਹੁਣੇ ਦਿਖਾਈਏ ਬੋਤਲ।
ਪਜਾਮਾ ਪਜਾਮਾ ਲਾ।
ਉਹ ਬ- ਪੰਜਾਬ ਮੈਂ ਬ- ਮੇਰੀ ਗੱਲ ਸੁਣ ਲੈ।
ਆਹ ਦੇਖ ਲੈ, ਇਹ ਤਾਂ ਇੱਕ ਦੂਜੇ ਦੇ ਪਜਾਮੇ ਤਾਰਨ ਤੇ ਆ ਗਏ, ਇੰਨੀ ਚੜ ਗਈ ਇਹਨਾਂ ਨੂੰ।
ਪਜਾਮਾ ਲਾ ਤੂੰ।
ਉਹ ਭਾਈ, ਤੂੰ ਕੀ ਜ਼ਬਾਨ ਹਲਾਈ ਜਾਨੀ ਆ ਵੀ ਚੜ
ਤੂੰ ਵੀ ਦਾਰੂ ਪੀਣ ਲੱਗ ਗਿਆ।
ਦੇਖ,
ਗਈ ਚੜ ਗਈ।
ਮੇਰੇ ਚੱਕ ਲੈ ਯਾਰ।
ਕੱਢ ਬੋਤਲ ਕਿੱਥੇ ਆ?
ਮੈਂ ਤਾਂ ਬਿਨਾਂ ਜਰਦੇ ਤੋਂ ਦਾਰੂ ਦੇ ਨੇੜੇ ਨਹੀਂ ਜਾਂਦਾ ਜਿਹੜੀ
ਤੂੰ ਪਜਾਮਾ ਲਾ, ਤੂੰ ਪਜਾਮਾ ਲਾ ਯਾਰ।
ਬੋਤਲ ਕੱਢ ਕਿੱਥੇ ਆ?
ਪਜਾਮਾ ਲਾ।
ਇਹਨੇ ਤਾਂ ਭਾਈ ਕਹਿਣਾ ਹੀ ਕਹਿਣਾ, ਤੂੰ ਤਾਂ ਮੈਨੂੰ ਖਾਮ ਖਾ ਬਦਨਾਮ ਕਰਨ ਲੱਗ ਗਈ।
ਮੈਂ ਤੈਨੂੰ ਆਪ ਦੇਖਿਆ ਬੋਤਲ ਕੱ- ਚੱਕਦੇ ਨੂੰ।
ਚੱਕਦਾ ਹੈ।
ਹਾਂ, ਚੱਕਦੇ ਨੂੰ ਦੇਖਿਆ। ਵੀਡੀਓ ਲੈ, ਵੀਡੀਓ ਦਿਖਾ ਭਾਈ ਮੈਨੂੰ।
ਚੌਰਿਆ, ਤੂੰ ਬੋਤਲ ਕੱਢ ਕਿੱਥੇ ਰੱਖੀ ਐ?
ਹਾਂ।
ਤਲਾਸ਼ੀ ਲੈ ਇਹਦੀ,
ਐ ਕਰੋ, ਐ ਕਰੋ, ਲੈ ਤਾ ਤੂੜੀ ਵਾਲਾ ਸਾਰਾ ਫਰੋਲ ਲਓ, ਜੇ ਬੋਤਲ ਤੇ ਆ ਗਈ ਤਾਂ।
ਲੈ ਇਹਦੀ ਤਲਾਸ਼ੀ ਲੈ।
ਤੇਰੇ ਕੋਲੇ ਆ।
ਇੱਕ ਛੱਡੋ, ਮੈਂ ਦੋ ਦਊਂ ਯਾਰ।
ਤੂੰ ਜਾਣੇ ਝੁੱਗਾ ਚੱਕ, ਝੁੱਗਾ ਚੱਕ।
ਤਲਾਸ਼ੀ ਲਓ ਇਹਦੀ, ਤਲਾਸ਼ੀ।
ਮੇਰੇ ਕੋਲ ਆ
ਲੈ ਹੁਣੇ ਝੁੱਗੇ ਚਕਾਣਗੇ ਇੱਕ ਦੂਜੇ ਦੇ।
ਫੜ ਜਾ।
ਤੇਰਾ ਆਸ਼ੀਰਵਾਦ ਤੇਰੇ ਕੋਲੇ ਹੈਗੀ।
ਕੱਢ ਇਹਦੀ ਬੋਤਲ,
ਚੱਲ ਲੈ ਤਲਾਸ਼ੀ,
ਫੜਾ ਫੜਾ, ਮੈਂ ਤਿੰਨ ਮਿੰਟਾਂ ਤੇ ਮੁੱਕਿਆ।
ਕੱਢ ਕੱਢ।
ਲੈ ਤਲਾਸ਼ੀ ਲੈ, ਦੇਖ ਲੈ।
ਲੈ ਹੈਗੀ, ਮੇਰੇ ਕੋਲ ਲੈ ਗਿਆ।
ਤੁਸੀਂ ਲਓ ਤਲਾਸ਼ੀ, ਇਹ ਤਾਂ ਦੋਨੇ ਇੱਕੋ ਜਿਹੇ ਆ ਸ਼ਰਾਬੀ।
ਉਹ ਬਾਈ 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 ਗੱਲ ਸੁਣ, ਮੇਰੀ ਗੱਲ ਸੁਣ।
ਆ ਸੀ, ਆ ਸੀ, ਆ ਸੀ।
ਉਹ ਮੈਂ ਤਾਂ- ਮੈਨੂੰ ਤਾਂ ਐ ਸੀ ਬਾਈ ਵੀ ਇਹ ਮਰ ਮੁਰ ਨਾ ਜਾਵੇ, ਜੇ ਮਰ ਗਿਆ ਕਰ ਗਿਆ, ਕੱਲ ਨੂੰ ਕ- ਲੋਕ ਕਹਿਣਗੇ ਵੀ ਛੜਾ ਭਰਾ ਸੀ ਉਹ ਵੀ ਮਾਰਤਾ ਹੈ, ਵੀ ਜ਼ਮੀਨ ਦੱਬਣ ਦੇ ਮਾਰਿਆਂ ਨੇ ਇਹਨਾਂ ਨੂੰ ਮਾਰਤਾ।
ਇਹ ਗੱਲ ਟਾਲਦਾ ਗੱਲ।
ਜ਼ਮੀਨ ਤਾਂ ਭੈਣ ਉਰੇ ਫਾ, ਉਰੇ ਫਾ, ਉਰੇ ਫਾ।
ਨਹੀਂ, ਇੱਧਰ ਕਰ ਦਿੰਦਾ ਤੂੰ,
ਆਹ ਦੇਖ, ਨਿਕਲੇ ਹੀ ਨਾ।
ਦੋ ਮਾਰੂ ਮੈਂ।
ਆਹ ਦੇਖ,
ਓਏ,
ਮੇਰੇ ਨਾਲ ਬਕਵਾਸ ਜੀ ਗੱਲ ਨਾ ਕਰੀ।
ਇੱਧਰ ਉੱਧਰ ਕਰ ਦਿੰਦਾ ਤੂੰ।
ਤੂੰ ਬਗਾਸ ਕੀ ਕਰ, ਬਾਕਸ ਬਾਕਸ।
ਦੇਖ, ਮਰਨ ਮਰਾਉਣ ਨੂੰ ਤਿਆਰ ਹੋ ਗਏ ਇੱਕ ਬੋਤਲ ਪਿੱਛੇ।
ਉਹ ਚੱਲ ਓਏ, ਤੂੰ ਉੱਧਰ ਚੱਲ।
ਲੈ ਦੇਖ, ਖੜਿਆ ਜਾਂਦਾ ਨਹੀਂ ਇਹ ਤੋਂ।
ਚੱਲ ਆ ਫੜਾ ਪਰਾਂ ਉਹਨੂੰ, ਵੱਢ ਫਾਹਾ ਉਹਦਾ।
ਫੜਾ ਫੜਾ।
ਓਏ ਬਸ ਕਰ, ਛੱਡ ਇਹਨੂੰ।
ਮਾਰੇਗਾ ਉਹ ਤੂੰ? ਆਇਆ ਓਏ।
ਅਬੇ ਖੜ ਜਾ, ਖੜ ਜਾ।
ਤੂੰ ਮੇਰਾ ਸਾਲਾ ਚੋਰਾ।
ਮੈਂ ਮੈਂ ਤਾਂ ਚੱਲੀ ਆ, ਲੜੋ ਮਰੋ ਚਾਹੇ ਗਲੋ ਚਾਹੇ।
ਚੱਲ ਉਧਰ।
ਐਨੇ ਮੂਤ ਪੀ ਪੀ ਕੇ ਤੂੰ ਬ- ਹੈਰਾਨ ਕਰੀ ਜਾਂਦਾ ਤੂੰ ਬਿਨਾਂ ਗੱਲ ਤੋਂ ਹੀ।
ਤੂੰ ਖਾਦਾ ਵੱਡਿਆ। ਤੂੰ ਭੈਣ ਦਾ, ਤੂੰ ਮੇਰੀ ਬੋਤਲ ਲੈ ਗਿਆ।
ਆ ਬੋਤਲ ਕਿਉਂ ਲੈ ਕੇ ਆਉਣਾ?
ਓਏ ਛੱਡੋ ਤੁਸੀਂ, ਹਟੋ ਪਰਾਂ,
ਤੂੰ ਪਾਛਾ ਉਹਦਾ ਤੂੰ
ਲੈ ਜਾ ਭਾਈ ਇਹਨੂੰ, ਮੈਂ ਮਾਰ ਕੇ ਬਚਾ ਲਓ, ਦੋ ਪਾੜ ਕਰ ਦੂੰ।
ਉੱਧਰ ਚੱਲ, ਮੈਂ ਆਪੇ ਲਵਾ ਦੂੰ ਬੋਤਲ ਤੇਰੀ।
ਮੇਰੀ ਬੋਤਲ ਤਾਂ ਮੇਰਾ
ਭੈਣ ਨਾ ਬੀਂਗਾ ਜਿਹਾ ਕਰਦਾ ਕੀ ਹੈਗਾ।
ਮੈਂ ਕਿਹਾ ਤੂੰ ਬੈਠ, ਛੱਡ ਪਰਾਂ ਉਹਨੂੰ, ਛੱਡ ਪਰਾਂ,
ਚੋਰਾ। ਇਹ ਬੱਲਾ ਵੀ ਹੈ ਲੱਗ ਗਿਆ। ਤੂੰ ਬੋਤਲ ਦੇ ਮੇਰੀ।
ਬੋਤਲ ਦੇ ਸਾਲਾ ਬੋਤਲ ਦਾ।
ਚੱਲ ਉੱਥੇ ਬੈਠ।
ਮੇਰਾ ਸਾਲਾ ਪਾਣੀ ਪੰਜ ਦਾ ਪੀ ਕੇ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣੀ ਵੀਡੀਓ ਹੁਣੇ ਹੁਣੇ ਦੇਖਿਓ ਤੁਸੀਂ, ਕਿਵੇਂ ਲੱਗੀ ਫਿਰ? ਆਹ ਕੁੜੀ ਨੇ ਮੇਰੇ ਤੇ ਪਾਣੀ ਪਾਇਆ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿਵੇਂ ਲੱਗੀ ਜਗਾ।
ਵੀ ਇਹਦਾ ਤੇ ਪਾਣੀ ਪਾਉਣਾ ਬਣਦਾ ਸੀ ਜਾਂ ਨਹੀਂ ਬਣਦਾ ਸੀ?
ਬਈ
ਬਈ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਵੀ ਕਿਵੇਂ ਲੱਗੀ ਵੀਡੀਓ।
ਉਹ ਦਾਰੂ ਚੋਰ ਆ, ਦਾਰੂ ਮੇਰੀ ਵੇਚ ਦਿੰਦਾ ਕੱਢ ਕੇ ਚਾਹੇ ਪੀਂਦਾ। ਮੇਰੀ ਅੱਧਾ ਪਊਆ ਅੱਧੀਆ ਦਾਰੂ ਦਾ ਘਟ ਜਾਂਦਾ ਰੋਜ਼। ਅੱਜ ਮੈਂ ਫੜ ਲਿਆ ਉੱਤੇ।
ਉਹ ਖੜ ਜਾਓ, ਖੜ ਜਾਓ ਭਾਈ, ਮੈਂ ਰਹਿਣਾ ਹਜੇ, ਖੜ ਜਾਓ, ਖੜ ਜਾਓ। ਉਹ ਮੈਂ ਕੀ ਕਰਾਂ ਯਾਰ, ਕਮੈਂਟ ਵਾਲਿਓ ਹੈ ਤੁਸੀਂ ਸ਼ੇਅਰ ਵੀ ਕਰਨਾ ਯਾਰ, ਉਹ ਤਾਂ ਦੱਬ ਕੇ ਕਰ ਦਿਓ ਜਿਵੇਂ ਜੇ ਕਰਨਾ ਹੁੰਦਾ ਭਾਈ ਤੁਸੀਂ ਸ਼ੇਅਰ ਸ਼ੂਰ ਜਾਂ। ਮੈਂ ਤਾਂ ਅਨਪੜ੍ਹ ਆ, ਮੈਨੂੰ ਤਾਂ ਕੱਖ ਜਿਹਾ ਇਹਨਾਂ ਬਾਰੇ ਪਤਾ ਨਹੀਂਗਾ ਕਿਵੇਂ ਇਹ ਵੀਡੀਓ ਬੂਰੋ ਜੀ ਕਰਦੇ ਹੁੰਦੇ ਨੇ। ਤੇ ਪਰ ਹੁਣ ਮੈਂ ਵੀ ਕੀ ਕਰ ਸਕਦਾ ਯਾਰ, ਮੈਂ ਤਾਂ ਦਾਰੂ ਦੀ ਬੋਤਲ ਤਾਂ ਚੱਕ ਲਈ ਯਾਰ, ਮਾੜੀ ਮੋਟੀ ਵੀ ਪੈਗ ਪੁੱਗ ਜਾਂ ਇੱਕ ਮੈਂ ਵੀ ਲਾ ਲੂੰ ਯਾਰ। ਮੇਰੀ ਭੈਣ ਨੀ ਜਰਦੇ ਦੀ ਪੁੜੀ ਮੁੱਕੀ ਪਈ ਸੀ ਯਾਰ, ਤੇਲੂ ਰਾਮ ਤੋਂ ਜਰਦਾ ਨਹੀਂ ਮਿਲਿਆ ਯਾਰ। ਹਾਂ ਬਾਈ ਯਾਰ, ਤੂੰ ਮੇਰੇ ਕਨੀ ਕੀ ਦੇਖਦਾ ਯਾਰ, ਤੂੰ ਵੀ ਪਾਣੀ ਮੋਟੀ ਹੈ ਯਾਰ, ਸਮਝਾ ਮਾੜਾ ਮੋਟਾ।
ਨਾ ਤੂੰ ਮੇਰੀ ਬੋਤਲ ਕੋ ਲੈ ਗਿਆ ਫਿਰ?
ਬਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਤੇ ਸ਼ੇਅਰ ਕਰਿਓ ਸਾਰੇ, ਸਾਨੂੰ ਦੱਸਿਓ ਵੀ ਕਿੱਦਾਂ ਦੀ ਲੱਗੀ ਵੀਡੀਓ।
ਤੇ ਇੱਕ ਗੱਲ ਹੋਰ ਬਾਈ, ਇਹ ਦਾਰੂ ਦੂਰੂ ਸਾਰੀਆਂ ਨਕਲੀ ਹੁੰਦੀਆਂ, ਕਿਉਂਕਿ ਅਸੀਂ ਨਸ਼ਾ ਪ੍ਰਮੋਟ ਨਹੀਂ ਕਰਦੇ ਹੈਗੇ।
ਸਤਿ ਸ੍ਰੀ ਅਕਾਲ।
ਬਾਕੀ ਬਾਈ ਦੱਸ।
ਬਈ ਅਸੀਂ ਮਨੋਰੰਜਨ ਲਈ ਵੀਡੀਓ ਬਣਾਈ ਆ ਇਹ, ਦਾਰੂ ਡਰਿੰਕ ਵਗੈਰਾ ਅਸੀਂ ਨਹੀਂ ਕਰਦੇ ਤੇ ਨਸ਼ਿਆਂ ਤੋਂ ਸਾਨੂੰ ਐ ਵੀ ਨਸ਼ਿਆਂ ਤੋਂ ਦੂਰ ਹੀ ਰਹੋ ਤਾਂ ਚੰਗਾ।
ਹਾਂ ਬਾਈ, ਅਸੀਂ ਤਾਂ ਇੱਕ ਯਾਰ ਵੀਡੀਓ ਨਾ ਇੱਕ ਮਨੋਰੰਜਨ ਖਾਤਰ ਬਣਾਈ ਆ ਵੀ ਚੱਲ ਹਾਸੀ ਖੇਡ ਜੀ ਕਰ ਲਈਏ ਮਾੜੀ ਮੋਟੀ ਜੀ, ਉਹਦੇ ਖਾਤਰ ਵੀਡੀਓ ਬਣਾਤੀ। ਚੰਗਾ, ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਨਸ਼ਾ ਅਸੀਂ ਕਿਸੇ ਵੀਡੀਓ 'ਚ ਨਹੀਂ ਪ੍ਰਮੋਟ ਕਰਦੇ ਬਾਈ ਬਣ ਕੇ, ਸਾਡਾ ਸਾਰਾ ਨਕਲੀ ਹੁੰਦਾ। ਕਈ ਸਾਨੂੰ ਕਹਿਣ ਲੱਗ ਜਾਂਦੇ ਨਾ ਵੀ ਤੁਸੀਂ ਨਸ਼ਾ ਪ੍ਰਮੋਟ ਕਰਦੇ, ਅਸੀਂ ਕੋਈ ਨਸ਼ਾ ਨਹੀਂ ਪ੍ਰਮੋਟ ਕਰਦੇ। ਧੰਨਵਾਦ ਬਾਈ ਸਾਰਿਆਂ ਦਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਵੀਡੀਓ ਕਰ ਦੋ ਦੱਬ ਕੇ ਸ਼ੇਅਰ।
ਚਲੋ ਜੀ, ਸਤਿ ਸ੍ਰੀ ਅਕਾਲ।